ਲੁਧਿਆਣਾ ਦੇ ਗੁਰਦੁਆਰਾ ਬਾਬਾ ਦੀਪ ਸਿੰਘ ਕਮੇਟੀ ਵੱਲੋਂ ਅੱਜ ਇੱਕ ਬੈਠਕ ਕੀਤੀ ਗਈ, ਜਿਸ ਵਿੱਚ ਉਹਨਾਂ ਰਾਹੁਲ ਗਾਂਧੀ ਦੇ ਪਾਰਲੀਮੈਂਟ ਵਿੱਚ ਦਿੱਤੇ ਬਿਆਨ ਨੂੰ ਲੈ ਕੇ ਨਿੰਦਾ ਕੀਤੀ ਅਤੇ ਕਿਹਾ ਕਿ ਇਸ ਜ਼ੁਲਮ ਵਾਲੇ ਦਿੱਤੇ ਬਿਆਨ ਤੇ ਉਹਨਾਂ ਇੱਕ ਵਾਰ ਫਿਰ ਤੋਂ ਸਿੱਖਾਂ ਦੇ ਹਿਰਦਿਆਂ ਨੂੰ ਤਾਜ਼ਾ ਕੀਤਾ ਹੈ। ਉਹਨਾਂ ਕਿਹਾ ਕਿ ਉੱਨੀ ਸੌ ਚੁਰਾਸੀ ਸਿੱਖਾਂ ਦੇ ਉੱਤੇ ਇਸ ਕਾਂਗਰਸ ਸਰਕਾਰ ਨੇ ਜ਼ੁਲਮ ਕੀਤਾ ਸੀ, ਅੱਜ ਇਹ ਜ਼ੁਲਮ ਵਾਲੀਆਂ ਗੱਲਾਂ ਕਰਦੇ ਨੇ।
ਅੱਜ ਜਿਹੜੀ ਮੀਟਿੰਗ ਹੋਈ ਹੈ ਗੁਰਦੁਆਰਾ ਸਾਹਿਬ ਵਿਖੇ, ਇਹ ਜਿਹੜਾ ਕੱਲ ਰਾਹੁਲ ਗਾਂਧੀ ਨੇ ਪਾਰਲੀਮੈਂਟ ਦੇ ਵਿੱਚ ਭਾਸ਼ਣ ਦਿੱਤਾ ਵੀ ਜ਼ੁਲਮ ਦੇ ਖਿਲਾਫ ਗੁਰੂ ਨਾਨਕ ਸਾਹਿਬ ਲੜੇ, ਜਾਂ ਉਹਨਾਂ ਨੇ ਭਗਵਾਨ ਸ਼ਿਵ ਜੀ ਦੀਆਂ ਜਾਂ ਹੋਰ ਬੁੱਧ ਧਰਮ ਦੀਆਂ ਫੋਟੋਆਂ ਜਿਹੜੀਆਂ ਪਾ ਲਏ, ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਨਹਿਰੂ ਗਾਂਧੀ ਪਰਿਵਾਰ ਆਪ ਜ਼ੁਲਮ ਕੀਤੇ ਆ ਉਹਨਾਂ ਨੇ। ਖਾਸ ਕਰਕੇ ਉੱਨੀ ਸੌ ਚੁਰਾਸੀ ਦਾ ਜਿਹੜਾ ਸਿੱਖ ਕਤਲੇਆਮ ਹੈ, ਦਿੱਲੀ ਦੀਆਂ ਸੜਕਾਂ ਤੇ ਦਸ ਹਜ਼ਾਰ ਤੋਂ ਵੱਧ ਜਿਹੜਾ ਨਿਰਦੋਸ਼ ਸਿੱਖਾਂ ਨੂੰ ਮਾਰਿਆ ਗਿਆ, ਉਹ ਅੱਜ ਤੱਕ ਇਸ ਪਰਿਵਾਰ ਨੇ ਉਹਦੀ ਮਾਫੀ ਨਹੀਂ ਮੰਗੀ। ਦੂਜਾ ਜਿਹੜਾ ਬਲੂ ਸਟਾਰ ਆਪਰੇਸ਼ਨ, ਸੱਚਖੰਡ ਦਰਬਾਰ ਸਾਹਿਬ ਤੇ ਫੌਜੀ ਹਮਲਾ, ਅੱਜ ਤੱਕ ਇਹ ਪਰਿਵਾਰ ਉਹਦੀ ਮਾਫੀ, ਜ਼ੁਲਮ ਦੀਆਂ ਗੱਲਾਂ ਜਿਹੜੀਆਂ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਇਹਨਾਂ ਨੇ ਜੇ ਮੈਂ ਕਹਿ ਲਵਾਂ ਵੀ ਮੁਗਲਾਂ ਤੋਂ ਬਾਅਦ ਸਭ ਤੋਂ ਵੱਧ ਜਿਹੜੇ ਜ਼ੁਲਮ ਕੀਤੇ ਹੈ ਸਿੱਖ ਕੌਮ ਤੇ, ਉਹ ਨਹਿਰੂ ਗਾਂਧੀ ਪਰਿਵਾਰ ਨੇ ਕੀਤੇ ਹੈ। ਸੋ ਅਸੀਂ ਨਿੰਦਾ ਕਰਦੇ ਹਾਂ ਨਹਿਰੂ ਇਹਨੂੰ, ਰਾਹੁਲ ਗਾਂਧੀ ਨੂੰ ਪਾਰਲੀਮੈਂਟ ਦੇ ਵਿੱਚ ਸਿੱਖ ਕਤਲੇਆਮ ਦੀ ਮਾਫੀ ਮੰਗਣੀ ਚਾਹੀਦੀ ਹੈ। ਜਿਹੜਾ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਉਹਦੀ ਰਾਹੁਲ ਗਾਂਧੀ ਨੂੰ ਪਾਰਲੀਮੈਂਟ ਦੇ ਵਿੱਚ ਮਾਫੀ ਮੰਗਣੀ ਚਾਹੀਦੀ ਹੈ। ਇਹ ਜਿਹੜੀਆਂ ਗੱਲਾਂ ਅੱਜ ਕਰ ਰਹੇ ਹੈ ਵੀ ਜ਼ੁਲਮ ਦੇ ਖਿਲਾਫ ਗੁਰੂ ਨਾਨਕ ਸਾਹਿਬ ਲੜੇ, ਗੁਰੂ ਨਾਨਕ ਸਾਹਿਬ ਲੜੇ ਹੈ, ਇਹ ਸਾਰੀ ਦੁਨੀਆ ਨੂੰ ਪਤਾ ਵੀ ਉਹਨਾਂ ਨੇ ਬਾਬਰ ਨੂੰ ਜ਼ਾਬ ਜ਼ਾਬਰ ਕਿਹਾ ਉਸ ਵੇਲੇ ਦੇ ਹਾਕਮ ਨੂੰ। ਸੋ ਇਹ ਗੱਲਾਂ ਰਾਹੁਲ ਗਾਂਧੀ ਕਰਕੇ ਇੱਕ ਜਿਹੜਾ ਸਾਨੂੰ ਫੇਰ ਉਹ ਜਿਹੜਾ ਕਤਲੇਆਮ ਹੈ, ਚੁਰਾਸੀ ਦੰਗੇ, ਸਿੱਖ ਕਤਲੇਆਮ, ਉਹਨੂੰ ਇੱਕ ਵਾਰ ਫੇਰ ਤਾਜ਼ਾ ਕਰਤਾ। ਇਹ ਸਿੱਖਾਂ ਦੇ ਜ਼ਖਮਾਂ ਤੇ ਇੱਕ ਵਾਰ ਫੇਰ ਨਮਕ ਛਿੜਕਣ ਦਾ ਇਹਨਾਂ ਯਤਨ ਕੀਤਾ। ਰਣਨੀਤੀ ਇਹ ਵੀ ਅੱਜ ਸਾਰੀ ਦੇਸ਼ ਦੁਨੀਆ ਦੇ ਵਿੱਚ ਉਹਨਾਂ ਦੇ ਇਸ ਬਿਆਨ ਦੀ ਨਿੰਦਾ ਹੋ ਰਹੀ ਹੈ ਤੇ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਅਸੀਂ ਫੇਰ ਕਹਿੰਦੇ ਇੱਕ ਵਾਰ ਵੀ ਜੇ ਉਹਨੇ ਰਾਜਨੀਤੀ ਕਰਨੀ ਹੈ, ਜੇ ਉਹ ਅੱਜ ਜ਼ਿੰਮੇਵਾਰੀ ਹੈ ਕਾਂਗਰਸ ਪਾਰਟੀ ਨੂੰ ਉਹ ਲੀਡ ਕਰ ਰਿਹਾ, ਤੇ ਅੱਜ ਉਹਨਾਂ ਨੂੰ ਇਹ ਕਾਂਗਰਸ ਵਾਲਿਆਂ ਨੂੰ ਥੋੜੀ ਬਹੁਤੀ ਵੀ ਜੇ ਇਹਨਾਂ 'ਚ ਸ਼ਰਮ ਬਾਕੀ ਹੈ ਤਾਂ ਪਾਰਲੀਮੈਂਟ ਦੇ ਵਿੱਚ ਸਿੱਖ ਕਤਲੇਆਮ ਦੀ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।